ਤੋਂ ਇੰਡੀਆ ਗੱਠਜੋੜ ਤੇ ਮੁੱਖ ਮੰਤਰੀ ਮਾਨ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਇੰਡੀਆ ਗੱਠਜੋੜ ਸੰਵਿਧਾਨ ਬਚਾਉਣ ਦੇ ਲਈ ਲੜ ਰਿਹਾ ਹੈ, ਸੰਵਿਧਾਨ ਬਚੇਗਾ ਤਾਂ ਪਾਰਟੀਆਂ ਬਚਣਗੀਆਂ। ਇੰਡੀਆ ਗੱਠਜੋੜ ਨੂੰ ਲੈ ਕੇ ਦਰਅਸਲ ਜਦੋਂ ਪੱਤਰਕਾਰਾਂ ਦੇ ਵੱਲੋਂ ਮੁੱਖ ਮੰਤਰੀ ਮਾਨ ਨੂੰ ਸਵਾਲ ਕੀਤਾ ਗਿਆ ਤਾਂ ਉਸ ਦੇ ਜਵਾਬ ਦੇ ਵਿੱਚ ਮੁੱਖ ਮੰਤਰੀ ਮਾਨ ਦੇ ਵੱਲੋਂ ਕਿਹਾ ਗਿਆ ਕਿ ਸੰਵਿਧਾਨ ਬਚੇਗਾ ਤਾਂ ਹੀ ਪਾਰਟੀਆਂ ਬਚਣਗੀਆਂ। ਤਾਂ ਉੱਥੇ ਕਾਂਗਰਸ ਤੇ ਮੁੱਖ ਮੰਤਰੀ ਮਾਨ ਦੇ ਵੱਲੋਂ ਵੱਡਾ ਨਿਸ਼ਾਨਾ ਸਾਧਿਆ ਗਿਆ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਦਿੱਲੀ ਪੰਜਾਬ ਦੇ ਵਿੱਚ ਮਾਂ ਬੱਚੇ ਨੂੰ ਸਭ ਤੋਂ ਛੋਟੀ ਕਹਾਣੀ ਸੁਣਾ ਸਕਦੀ ਹੈ ਕਿ ਛੋਟੀ ਕਹਾਣੀ ਹੈ ਕਿ ਉਸ ਇੱਕ ਲਾਈਨ ਦੇ ਮੁੱਖ ਮੰਤਰੀ ਮਾਨ ਦੇ ਵੱਲੋਂ ਜਵਾਬ ਦਿੱਤਾ ਗਿਆ ਕਿ ਇੱਕ ਸੀ ਕਾਂਗਰਸ। ਸੋ ਕਾਂਗਰਸ ਤੇ ਤੰਜ ਭਰੇ ਲਹਿਜ਼ੇ ਦੇ ਵਿੱਚ ਜਿੱਥੇ ਇੱਕ ਮੁੱਖ ਮੰਤਰੀ ਮਾਨ ਦੇ ਵੱਲੋਂ ਜਵਾਬ ਦਿੱਤਾ ਗਿਆ। ਦਰਅਸਲ ਜਦੋਂ ਪੰਜਾਬ ਕਾਂਗਰਸ ਜਿਹੜੀ ਕਿ ਅਲਾਈਅੰਸ ਗੱਠਜੋੜ ਨੂੰ ਲੈ ਕੇ ਜਿਸ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ, ਜਿਸ ਤਰ੍ਹਾਂ ਦੇ ਲਗਾਤਾਰ ਸਸਪੈਂਸ ਬਣਿਆ ਹੋਇਆ, ਤੇ ਇਸੇ ਨੂੰ ਲੈ ਕੇ ਮੁੱਖ ਮੰਤਰੀ ਮਾਨ ਨੂੰ ਸਵਾਲ ਕੀਤਾ ਗਿਆ ਤੇ ਪੰਜਾਬ ਤੇ ਦਿੱਲੀ ਨੂੰ ਲੈ ਕੇ ਦਰਅਸਲ ਕਾਂਗਰਸ ਤੇ ਮੁੱਖ ਮੰਤਰੀ ਮਾਨ ਨੇ ਜੋ ਨਿਸ਼ਾਨਾ ਸਾਧਿਆ ਹੈ ਕਿ ਬੱਚੇ ਨੂੰ ਸਭ ਤੋਂ ਛੋਟੀ ਕਹਾਣੀ ਜਿਹੜੀ ਕਿ ਮਾਂ ਸੁਣਾ ਸਕਦੀ ਹੈ, ਛੋਟੀ ਕਹਾਣੀ ਹੈ ਕਿ ਇੱਕ ਸੀ ਕਾਂਗਰਸ। ਹਾਲਾਂਕਿ ਇੰਡੀਆ ਗੱਠਜੋੜ ਦਾ ਜ਼ਰੂਰ ਮੁੱਖ ਮੰਤਰੀ ਮਾਨ ਦੇ ਵੱਲੋਂ ਬਚਾਅ ਕੀਤਾ ਗਿਆ। ਇੰਡੀਆ ਗੱਠਜੋੜ ਤੇ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਇੰਡੀਆ ਗੱਠਜੋੜ ਸੰਵਿਧਾਨ ਬਚਾਉਣ ਦੇ ਲਈ ਲੜ ਰਿਹਾ ਹੈ, ਸੰਵਿਧਾਨ ਬਚੇਗਾ ਤਾਂ ਪਾਰਟੀਆਂ ਬਚਣਗੀਆਂ। ਪਰ ਉੱਥੇ ਗੱਲ ਪੰਜਾਬ ਦੀ ਕਰੀਏ ਤਾਂ ਪੰਜਾਬ ਦੇ ਵਿੱਚ ਹਾਲਾਂਕਿ ਲਗਾਤਾਰ ਪੰਜਾਬ ਕਾਂਗਰਸ ਦੇ ਵੱਲੋਂ ਆਪਣਾ ਸਟੈਂਡ ਵੀ ਸਪਸ਼ਟ ਕੀਤਾ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਨਾਲ ਕਿਸੇ ਤਰ੍ਹਾਂ ਦਾ ਅਲਾਈਅੰਸ ਨਹੀਂ ਕੀਤਾ ਜਾਵੇਗਾ, ਆਪਣੇ ਦਮ ਤੇ ਜਿਹੜੀ ਕਿ ਚੋਣ ਲੜੀ ਜਾਵੇਗੀ। ਜਦੋਂ ਇਸੇ ਨੂੰ ਜੁੜਿਆ ਸਵਾਲ ਮੀਡੀਆ ਦੇ ਵੱਲੋਂ ਮੁੱਖ ਮੰਤਰੀ ਮਾਨ ਨੂੰ ਕੀਤਾ ਗਿਆ ਤਾਂ ਕਾਂਗਰਸ ਤੇ ਤਿੱਖਾ ਨਿਸ਼ਾਨਾ ਵੀ ਮੁੱਖ ਮੰਤਰੀ ਮਾਨ ਨੇ ਸਾਧਿਆ ਕਿ ਤੰਜ ਭਰੇ ਲਹਿਜ਼ੇ ਦੇ ਵਿੱਚ ਕਿਹਾ ਕਿ ਦਿੱਲੀ ਪੰਜਾਬ ਦੇ ਵਿੱਚ ਮਾਂ ਬੱਚੇ ਨੂੰ ਸਭ ਤੋਂ ਛੋਟੀ ਕਹਾਣੀ ਸੁਣਾ ਸਕਦੀ ਹੈ ਕਿ ਇੱਕ ਸੀ ਕਾਂਗਰਸ।
अब देश, संविधान बचेगा तो देश बचेगा, संविधान बचेगा तो पार्टियां बचेंगी। ਤੇ ਹੁਣ ਕੀ ਹੋਇਆ ਹੈ ਉਹਨਾਂ ਦਾ? ਨਹੀਂ, ਹੁਣ ਕੀ ਹੋਇਆ ਹੈ? ਮੈਂ ਕਹਿੰਦਾ ਜੀ ਤੁਸੀਂ ਪੰਜਾਬ ਤੇ ਦਿੱਲੀ 'ਚ ਮਾਂ ਆਪਣੇ ਬੱਚੇ ਨੂੰ ਦੁਨੀਆ ਦੀ ਸਭ ਤੋਂ ਛੋਟੀ ਕਹਾਣੀ ਸੁਣਾ ਸਕਦੀ ਹੈ, एक थी कांग्रेस। इसमें इंडिया की जो मीटिंग होती है उसमें अगली मीटिंग में जल्दी होगी, उसमें जो वहाँ पे डिस्कशन होगा उसके बाद ही बता।
ਸੋ ਮੁੱਖ ਮੰਤਰੀ ਮਾਨ ਦੇ ਵੱਲੋਂ ਜਿੱਥੇ ਕਿ ਇੰਡੀਆ ਗੱਠਜੋੜ ਦਾ ਬਚਾਅ ਕੀਤਾ ਗਿਆ, ਉੱਥੇ ਕਾਂਗਰਸ ਤੇ ਵੀ ਤੰਜ ਕੱਸਿਆ ਗਿਆ ਹੈ ਕਿ ਪੰਜਾਬ ਤੇ ਦਿੱਲੀ ਦੇ ਵਿੱਚ ਮਾਂ ਆਪਣੇ ਬੱਚਿਆਂ ਨੂੰ ਸਭ ਤੋਂ ਛੋਟੀ ਕਹਾਣੀ ਸੁਣਾ ਸਕਦੀ ਹੈ ਕਿ ਇੱਕ ਸੀ ਕਾਂਗਰਸ। ਸੋ ਮੁੱਖ ਮੰਤਰੀ ਮਾਨ ਦੇ ਵੱਲੋਂ ਜਿੱਥੇ ਕਿ ਕਾਂਗਰਸ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਗਿਆ ਤਾਂ ਉੱਥੇ ਹੀ ਇੰਡੀਆ ਗੱਠਜੋੜ ਦਾ ਬਚਾਅ ਵੀ ਕੀਤਾ ਗਿਆ, ਕਿਉਂਕਿ ਇੰਡੀਆ ਗੱਠਜੋੜ ਦਾ ਆਮ ਆਦਮੀ ਪਾਰਟੀ ਵੀ ਹਿੱਸਾ ਹੈ। ਹੁਣ ਤੱਕ ਤਕਰੀਬਨ ਜਿਹੜੀਆਂ 4 ਬੈਠਕਾਂ ਇੰਡੀਆ ਗੱਠਜੋੜ ਦੀਆਂ ਹੋ ਚੁੱਕੀਆਂ ਨੇ। ਜਦੋਂ ਇੰਡੀਆ ਗੱਠਜੋੜ ਨੂੰ ਲੈ ਕੇ ਸਵਾਲ ਕੀਤਾ ਗਿਆ, ਹਾਲਾਂਕਿ ਮੁੱਖ ਮੰਤਰੀ ਮਾਨ ਗੱਠਜੋੜ ਦਾ ਤਾਂ ਬਚਾਅ ਕਰਦੇ ਹੋਏ ਨਜ਼ਰ ਆਏ, ਪਰ ਕਾਂਗਰਸ ਤੇ ਤੰਜ ਭਰੇ ਲਹਿਜ਼ੇ ਦੇ ਵਿੱਚ ਜ਼ਰੂਰ ਮੁੱਖ ਮੰਤਰੀ ਮਾਨ ਦੇ ਵੱਲੋਂ ਜਵਾਬ ਦਿੱਤਾ ਗਿਆ ਕਿ ਦਿੱਲੀ ਪੰਜਾਬ ਦੇ ਵਿੱਚ ਮਾਂ ਬੱਚੇ ਨੂੰ ਸਭ ਤੋਂ ਛੋਟੀ ਕਹਾਣੀ ਸੁਣਾ ਸਕਦੀ ਹੈ ਕਿ ਇੱਕ ਸੀ ਕਾਂਗਰਸ। ਸੋ ਕਾਂਗਰਸ ਤੇ ਮੁੱਖ ਮੰਤਰੀ ਮਾਨ ਨੇ ਤੰਜ ਭਰੇ ਲਹਿਜ਼ੇ ਦੇ ਵਿੱਚ, ਤੰਜ ਭਰੇ ਅੰਦਾਜ਼ ਦੇ ਵਿੱਚ ਜਿਹੜਾ ਕਿ ਜਵਾਬ ਦਿੱਤਾ। ਹਾਲਾਂਕਿ ਇੰਡੀਆ ਗੱਠਜੋੜ ਨੂੰ ਲੈ ਕੇ ਮੁੱਖ ਮੰਤਰੀ ਮਾਨ ਦਾ ਕਹਿਣਾ ਹੈ ਕਿ ਇੰਡੀਆ ਗੱਠਜੋੜ ਸੰਵਿਧਾਨ ਬਚਾਉਣ ਦੇ ਲਈ ਲੜ ਰਿਹਾ ਹੈ, ਸੰਵਿਧਾਨ ਬਚੇਗਾ ਤਾਂ ਪਾਰਟੀਆਂ ਬਚਣਗੀਆਂ। ਸੋ ਇਸ ਨੂੰ ਲੈ ਕੇ ਜੇਕਰ ਗੱਲ ਪੰਜਾਬ ਦੀ ਕਰੀਏ ਤਾਂ ਪੰਜਾਬ ਦੇ ਵਿੱਚ ਹਾਲਾਂਕਿ ਲਗਾਤਾਰ ਇਹ ਸਸਪੈਂਸ ਬਣਿਆ ਹੋਇਆ। ਪੰਜਾਬ ਕਾਂਗਰਸ ਜਿੱਥੇ ਕਿ ਲਗਾਤਾਰ ਆਪਣਾ ਸਟੈਂਡ ਸਪਸ਼ਟ ਕਰ ਰਹੀ ਹੈ, ਤਾਂ ਉੱਥੇ ਮੁੱਖ ਮੰਤਰੀ ਮਾਨ ਦੇ ਵੱਲੋਂ ਕਾਂਗਰਸ ਤੇ ਤੰਜ ਭਰੇ ਲਹਿਜ਼ੇ ਦੇ ਵਿੱਚ ਨਿਸ਼ਾਨਾ ਸਾਧਿਆ ਗਿਆ। ਉੱਥੇ ਝਾਕੀਆਂ ਵਾਲੇ ਵਿਵਾਦ ਨੂੰ ਲੈ ਕੇ ਮੁੱਖ ਮੰਤਰੀ ਮਾਨ ਦਾ ਇੱਕ ਵਾਰ ਫਿਰ ਹਮਲਾਵਰ ਰੁਖ ਨਜ਼ਰ ਆਇਆ। ਪੰਜਾਬ ਦੀਆਂ ਝਾਕੀਆਂ ਦਿੱਲੀ ਦੀਆਂ ਸੜਕਾਂ ਤੇ ਦਿਖਾਵਾਂਗੇ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਪੰਜਾਬ ਦੀਆਂ ਝਾਕੀਆਂ ਦਿੱਲੀ ਦੀਆਂ ਸੜਕਾਂ ਤੇ ਵਿਖਾਈਆਂ ਜਾਣਗੀਆਂ। ਪਤਾ ਨਹੀਂ ਕੌਣ ਹੈ ਜੋ ਸ਼ਹੀਦਾਂ ਨੂੰ ਰਿਜੈਕਟ ਕਰਦਾ ਹੈ, ਪਤਾ ਨਹੀਂ ਕੌਣ ਹੈ ਜੋ ਪੰਜਾਬ ਦੇ ਕਲਚਰ ਨੂੰ ਰਿਜੈਕਟ ਕਰਦਾ ਹੈ। ਪੰਜਾਬ ਦੇ ਵਿੱਚ ਵੀ ਝਾਕੀਆਂ ਦਿਖਾਵਾਂਗੇ। ਮੁੱਖ ਮੰਤਰੀ ਮਾਨ ਦੇ ਨਾਲ ਇਹ ਵੀ ਸਾਫ਼ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਵੀ ਝਾਕੀਆਂ ਦਿਖਾਈਆਂ ਜਾਣਗੀਆਂ। ਜਾਖੜ ਸਾਹਿਬ ਨਵੇਂ-ਨਵੇਂ ਝੂਠ ਬੋਲਣਾ ਸਿੱਖੇ ਨੇ। ਉੱਥੇ ਹੀ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਤੇ ਮੁੱਖ ਮੰਤਰੀ ਮਾਨ ਦੇ ਨਿਸ਼ਾਨਾ ਸਾਧਿਆ ਗਿਆ ਕਿ ਜਾਖੜ ਸਾਹਿਬ ਨਵੇਂ-ਨਵੇਂ ਝੂਠ ਬੋਲਣਾ ਸਿੱਖੇ ਨੇ। ਝੂਠ ਬੋਲਣ ਵੇਲੇ ਜਾਖੜ ਸਾਹਿਬ ਦੇ ਬੁੱਲ ਕੰਬ ਰਹੇ ਸਨ। ਬੀਜੇਪੀ ਦੇ ਵਿੱਚ ਰਹਿ ਕੇ ਝੂਠ ਬੋਲਣ ਦੀ ਪ੍ਰੈਕਟਿਸ ਹੋ ਜਾਵੇਗੀ। ਮੇਰੀ ਜਾਖੜ ਸਾਹਿਬ ਦੇ ਨਾਲ ਹਮਦਰਦੀ। ਹਾਲਾਂਕਿ ਨਾਲ ਹੀ ਮੁੱਖ ਮੰਤਰੀ ਮਾਨ ਦੇ ਵੱਲੋਂ ਕਿਹਾ ਗਿਆ ਕਿ ਮੇਰੀ ਜਾਖੜ ਸਾਹਿਬ ਦੇ ਨਾਲ ਹਮਦਰਦੀ ਹੈ, ਕਿਉਂਕਿ ਪਿਛਲੇ ਦਿਨੀ ਸੁਨੀਲ ਜਾਖੜ ਦੇ ਵੱਲੋਂ ਦਰਅਸਲ ਪ੍ਰੈਸ ਕਾਨਫਰੰਸ ਕਰਦੇ ਵੱਡਾ ਦਾਅਵਾ ਕਰ ਦਿੱਤਾ ਗਿਆ ਕਿ ਜੋ ਝਾਕੀ ਨੂੰ ਲੈ ਕੇ ਡਿਜ਼ਾਈਨ ਭੇਜਿਆ ਗਿਆ ਉਸ ਤੇ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਮਾਨ ਦੀ ਜਿਹੜੀ ਕਿ ਤਸਵੀਰ ਲਗਾ ਦਿੱਤੀ ਗਈ, ਤੇ ਉਸ ਤੋਂ ਬਾਅਦ 'ਚ ਵੀ ਮੁੱਖ ਮੰਤਰੀ ਮਾਨ ਦੇ ਵੱਲੋਂ ਚੈਲੰਜ ਕੀਤਾ ਗਿਆ ਸੀਗਾ ਕਿ ਜੇਕਰ ਸੁਨੀਲ ਜਾਖੜ ਅਜਿਹੀ ਗੱਲ, ਤਸਵੀਰਾਂ ਵਾਲੀ ਗੱਲ ਸਾਬਿਤ ਕਰ ਦੇਣ ਤਾਂ ਉਹ ਸਿਆਸਤ ਛੱਡ ਦੇਣਗੇ। ਤੇ ਅੱਜ ਜਦੋਂ ਇਹੀ ਸਵਾਲ ਮੁੜ ਤੋਂ ਜਿਹੜਾ ਕਿ ਮੀਡੀਆ ਵੱਲੋਂ ਕੀਤਾ ਗਿਆ ਤੇ ਉਸ ਨੂੰ ਲੈ ਕੇ ਜਿੱਥੇ ਕਿ ਕੇਂਦਰ ਤੇ ਨਿਸ਼ਾਨਾ ਸਾਧਿਆ, ਉੱਥੇ ਸੁਨੀਲ ਜਾਖੜ ਨੂੰ ਵੀ ਮੁੱਖ ਮੰਤਰੀ ਮਾਨ ਦੇ ਵੱਲੋਂ ਨਿਸ਼ਾਨੇ ਤੇ ਲਿਆ ਗਿਆ।
जी ने बोला था, मैंने पहले भी उस दिन भी बोला था, वो नए नए बीजेपी में गए हैं, अभी इतने कॉन्फिडेंस से झूठ बोल नहीं पा रहे वो, तो अभी धीरे धीरे सीख जाएंगे, क्योंकि वहाँ तो स्क्रिप्ट आती है लिख के कि ये बोल दो। तो मैं जब देख रहा था तो उनके होंठ कांप रहे थे। कोई बात नहीं, मेरी हमदर्दी है उनके साथ। तो ये तो बीजेपी ने भी क्लियर कर दिया, मिनिस्टर साहब ने, कि ये उनकी निजी सोच है। जब पार्टी ने किसी ने किनारा करना हो ना किसी बात से, तो यही होता है ना कि ये उनकी निजी सोच है। अब फोटो वाली भी सोच निजी हो सकती है। तो फिर मैंने कहा था कि आप सबूत दे दो किस डिजाइन में हमारी डिपार्टमेंट या अरविंद जी की या मेरी फोटो वाला डिजाइन कहीं पेश किया हो, मैं राजनीति छोड़ दूं, इससे ज़्यादा क्या कह सकता हूँ। लेकिन उनका जवाब नहीं आया। कोई बात नहीं, तो अब धीरे धीरे झूठ बोलना सीख रहे हैं। हम रिजेक्टेड कैटेगरी में क्यों भेजें भगत सिंह को, माई भागो जी को, करतार सिंह सराभा जी को, महाराजा रंजीत सिंह जी को, लाला लाजपत राय जी को, जलियांवाले बाग का जो साका था उसको हम क्या रिजेक्टेड कैटेगरी में भेज देंगे कि जी उधर तो आ नहीं पाई, इधर दिखा देंगे? क्यों? फिर मैं नहीं दिखा दूंगा दिल्ली में।
मैं ले जाऊंगा दिल्ली में तीनों झांकियों को, पूरी दिल्ली की सड़कों पे दिखाऊंगा। मैं लाल किला पे, सिर्फ लाल किला पे क्यों दिखाऊंगा, पंजाब में भी दिखाऊंगा। अगर हम हमारे बिना, पंजाब की झांकी के बिना 15 अगस्त और 26 जनवरी की कल्पना कैसे कर ली इन लोगों ने? मतलब हैरानी की हद है। कौन कौन चुनता है जी? ये क्राइटेरिया क्या है इसका? ये दो दो डिजाइन दिए, राउंड ये दूसरे राउंड में पहुंच गई, ये तीसरे राउंड में पहुंच गई, ये कोई टूर्नामेंट हो रहा है? 8 छोड़े, 20 सेलेक्ट किए, 8 स्टेट रह गई, चलो 2-4 यूटी होंगे, 30-40 सेकंड की झांकी है तो 400 सेकंड, मतलब 6 मिनट 7 मिनट भी इनके पास नहीं है। 7 मिनट पता नहीं कौन है कि जो भगत सिंह को रिजेक्ट करता है या पंजाब के कल्चर को रिजेक्ट करता है, पता नहीं कौन बिठा रखे हैं वहां पे। कोई बात नहीं, हम तो पंजाब के शहीदों का सम्मान करते हैं, हम उनको सम्मान देना जानते हैं। बीजेपी से हमें कोई एनओसी की जरूरत नहीं।